ਤੈਨੂੰ ਸੱਜਣ ਬੇਲੀਆਂ ਵਰਗਾ ਕੋਈ ਮੋਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਪਹਿਲਾਂ ਦੇ ਕੇ ਮਿੱਠੀਆਂ ਮਿਰਚਾਂ, ਓਏ ਪਹਿਲਾਂ ਦੇ ਕੇ ਮਿੱਠੀਆਂ ਮਿਰਚਾਂ, ਫੇਰ ਸਿਆਸਤ ਵਿੱਚ ਵੜ ਗਿਆ ਤੂੰ। ਲੱਗ ਕੇ ਟੋਪੀ ਵਾਲੇ ਦੇ ਪਿੱਛੇ ਲੋਕਾਂ ਦੇ ਨਾਲ ਅੜ ਗਿਆ ਤੂੰ। ਲੱਗ ਕੇ ਟੋਪੀ ਵਾਲੇ ਦੇ ਪਿੱਛੇ ਲੋਕਾਂ ਦੇ ਨਾਲ ਅੜ ਗਿਆ ਤੂੰ। ਆ ਗਈ ਗਲਤੀ ਸਾਹਮਣੇ ਤੇਰੀ, ਓਏ ਆਈ ਗਲਤੀ ਸਾਹਮਣੇ ਤੇਰੀ, ਕੋਈ ਲੁਕੋ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਹੁਣ ਕਿਉਂ ਬਣਦਾ ਮਿੱਤਰ ਕੀੜਾ, ਹੁਣ ਕਿਉਂ ਬਣਦਾ ਮਿੱਤਰ ਕੀੜਾ, ਕਾਹਤੋਂ ਭੇਤ ਛਪਾਉਣਾ ਤੂੰ? ਓਏ ਆਮ ਆਦਮੀ ਭੁੱਲ ਜੀ, ਮੁੜ ਕੇ ਕਿਤੇ ਨਹੀਂ ਆਉਣਾ ਤੂੰ। ਓਏ ਆਮ ਆਦਮੀ ਭੁੱਲ ਜੀ, ਮੁੜ ਕੇ ਕਿਤੇ ਨਹੀਂ ਆਉਣਾ ਤੂੰ। ਮੱਥੇ ਰੱਬ ਨੇ ਲਿਖਿਆ ਸਾਡੇ, ਓਏ ਮੱਥੇ ਰੱਬ ਨੇ ਲਿਖਿਆ ਸਾਡੇ, ਤੂੰ ਖੋਹ ਕੇ ਨਹੀਂ ਲੈ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਤੈਨੂੰ ਸੱਜਣ ਬੇਲੀਆਂ ਵਰਗਾ ਕੋਈ ਮੋਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਸਿੱਧੂ ਮੂਸੇ ਵਾਲੇ ਇਸ ਦੁਨੀਆ ਤੋਂ ਕਾਹਤੋਂ ਤੁਰ ਗਏ ਨੇ? ਕਾਹਤੋਂ ਸਿੱਧੂ ਮੂਸੇ ਵਾਲੇ ਇਸ ਦੁਨੀਆ ਤੋਂ ਤੁਰ ਗਏ ਨੇ? ਉਹ ਜਾ ਕੇ ਮਾਪਿਆਂ ਨੂੰ ਵੀ ਪੁੱਛ ਲਾ, ਵਿੱਚੋਂ ਵਿੱਚ ਹੀ ਝੁਰ ਗਏ ਨੇ। ਜਾ ਕੇ ਮਾਪਿਆਂ ਨੂੰ ਵੀ ਪੁੱਛ ਲਾ, ਓਏ ਵਿੱਚੋਂ ਵਿੱਚ ਹੀ ਝੁਰ ਗਏ ਨੇ। ਸਿੱਧੂ ਲੱਡੀ ਵਾਲਾ ਕੀ ਦੇਖੂ, ਸਿੱਧੂ ਲੱਡੀ ਵਾਲਾ ਕੀ ਦੇਖੂ, ਤੇਰਾ ਕੋਈ ਸੋਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ।